ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਤੇ ਸੋ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਸੋ ਅੱਜ ਅਸੀਂ ਬਣਾਉਣ ਲੱਗੇ ਹਾਂ ਹਲਵਾ ਇੱਕ ਅਲੱਗ ਤਰੀਕੇ ਨਾਲ। ਇਹਨੂੰ ਅਸੀਂ ਇਸ ਤਰ੍ਹਾਂ ਛੋਟਾ ਜਿਹਾ, ਛੋਟਾ ਸੀ ਹਲਵਾ, ਨਿੱਕਾ ਜਿਹਾ, ਉਹਦੇ ਬੀਜ ਕੱਢ ਲਏ ਤੇ ਉਹਨੂੰ ਜਿਹੜਾ ਸਿੱਕੜ ਸਮੇਤ, ਛਿਲਕੇ ਸਮੇਤ ਹੀ ਕੱਟ ਲਿਆ ਵੀ ਇਹ ਆਪਾਂ ਰੋਮ ਨਹੀਂ ਕੀਤੇ, ਤਾਂ ਹੀ ਆਪਾਂ ਛੋਟਾ ਛੋਟਾ ਕੱਟਿਆ। ਤੇ ਇੱਧਰ ਲਏ ਪਿਆਜ਼, ਲਸਣ, ਅਦਰਕ ਤੇ ਟਮਾਟਰ ਤੇ ਇਹ ਲਈਆਂ ਹਰੀਆਂ ਮਿਰਚਾਂ, ਇਹਨਾਂ ਨੂੰ ਕ੍ਰਸ਼ ਕਰ ਲੈਣਾ, ਟਮਾਟਰ ਨੂੰ ਵੀ ਆਪਾਂ ਕ੍ਰਸ਼ ਕਰ ਲੈਣਾ। ਤੇ ਬਣਾਉਣੇ ਅੱਜ ਹਲਵੇ ਦੀ, ਹਲਵਾ ਆਪਾਂ ਤੇ ਹਲਵਾ ਹੀ ਕਹਿੰਦੇ, ਪਰ ਕਈ ਲੋਕੀ ਪੇਠਾ ਬੋਲਦੇ ਮੰਮੀ ਇਹਨੂੰ, ਪੇਠਾ। ਪਰ ਪੇਠਾ ਉਹ ਨਹੀਂ ਹੁੰਦਾ, ਪੇਠਾ ਉਹਨੂੰ ਬੋਲੀਦਾ ਜਿਹਦੀ ਮਠਿਆਈ ਬਣਦੀ ਆ ਹਰੇ ਜਿਹੇ ਦੀ। ਇਹਨੂੰ ਅਸੀਂ ਬੋਲਦੇ ਹਾਂ ਹਲਵਾ ਤੇ ਜਾਂ ਪੰਪਕਿਨ। ਸੋ ਇਹਦੀ ਅੱਜ ਬਣਾਉਂਦੇ ਆ ਬੜੀ ਟੇਸਟੀ ਜਿਹੀ ਸਬਜ਼ੀ। ਇਹ ਸਾਰਾ ਕੁਛ ਕੱਟਣਾ ਬਰੀਕ ਬਰੀਕ ਹੈ, ਹਜੇ ਵੀ ਥੋੜ੍ਹਾ ਜਿਹਾ ਮੋਟਾ ਕੱਟਿਆ ਗਿਆ, ਇਸ ਤੋਂ ਵੀ ਬਰੀਕ ਚਾਹੀਦਾ। ਤੇ ਅਦਰਕ, ਲਸਣ, ਸਾਰਾ ਕੁਛ ਇਹਨਾਂ ਨੂੰ, ਹਰੀਆਂ ਮਿਰਚਾਂ ਨੂੰ ਤੇ ਟਮਾਟਰ ਨੂੰ ਆਪਾਂ ਇਕੱਠਿਆਂ ਹੀ ਜਿਹੜਾ ਚੌਪ ਕਰ ਲੈਣਾ ਚੌਪਰ 'ਚ। ਇੱਧਰ ਰੱਖ ਲਈ ਆਪਾਂ ਕੜਾਹੀ। ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਤੇਲ ਕੜਾਹੀ 'ਚ, ਥੋੜ੍ਹਾ ਜਿਹਾ ਵੱਧ ਪਊਗਾ। ਵੈਸੇ ਤਾਂ ਹੈਗਾ ਤੇ ਕੜਛੀ ਕੁ ਆ, ਕੜਛੀ ਤੋਂ ਵੱਧ ਆ ਥੋੜ੍ਹਾ, ਡੇਢ ਕੁ ਕੜਛੀ। ਮੈਂ ਇੰਨਾ ਕਦੀ ਤੇਲ ਪਾਇਆ ਨਹੀਂ, ਪਰ ਸਾਡੇ ਨੇਬਰ ਜਿਹੜੇ ਆ, ਉਹਨਾਂ ਨੇ ਸਬਜ਼ੀ ਇਸ ਤਰੀਕੇ ਨਾਲ ਇੱਕ ਦਿਨ ਬਣਾਈ ਸੀ ਤੇ ਮੈਨੂੰ ਸਵਾਦ ਬੜੀ ਲੱਗੀ, ਉਹਨਾਂ ਨੇ ਭੇਜੀ ਸੀ। ਸੋ ਇਹ ਮੈਂ ਉਹਨਾਂ ਦੀ ਰੈਸਪੀ ਲਈ ਆ। ਤੇ ਥੋੜ੍ਹਾ ਬਹੁਤਾ ਉੱਪਰ, ਕਿਉਂਕਿ ਉਹ ਤਾਂ ਮਿਰਚ ਮਸਾਲਾ ਬੜਾ ਖਾਂਦੇ ਆ ਤੇ ਮੇਰਾ ਮਿਰਚ ਮਸਾਲਾ ਥੋੜ੍ਹਾ ਘੱਟ ਹੋਣਾ ਆ। ਤੇ ਤੇਲ ਹੁਣ ਮੈਂ ਪਾ ਤੇ ਲਿਆ ਥੋੜ੍ਹਾ ਵੱਧ, ਪਰ ਮੈਨੂੰ ਘਬਰਾਹਟ ਹੋਣ ਡਈ ਆ, ਤੇਲ ਮੈਂ ਕਿਉਂ ਜ਼ਿਆਦਾ ਪਾ ਲਿਆ। ਇੰਨਾ ਤੇਲ ਮੈਂ ਕਦੀ ਨਹੀਂ ਕਿਸੇ ਸਬਜ਼ੀ 'ਚ ਪਾਉਂਦੀ। ਤੇ ਮੈਂ ਤਾਂ ਘੱਟ ਕਰਨ ਲੱਗੀ ਵੀ ਮੈਨੂੰ ਤੇ ਜ਼ਿਆਦਾ ਲੱਗਣ ਡਿਆ। ਇਹ ਤੇ ਇੰਝ ਜਿੱਦਾਂ ਇਹ 'ਚ ਤਾਰੀਆਂ ਲਾ ਲਾ ਨਿਕਲਣਾ ਹੁੰਦਾ ਉਹਨੇ ਹਲਵੇ ਨੇ। ਲਓ ਜੀ, ਅੱਜ ਦੇਖੀ ਜਾਏਗੀ, ਅੱਜ ਫਿਰ ਜ਼ਿਆਦਾ ਮਿਰਚ ਮਸਾਲੇ ਵਾਲੀ ਸਬਜ਼ੀ ਚੱਲੂਗੀ। ਫਿਰ ਪੈਣਗੀਆਂ ਝਿੜਕਾਂ ਤੇ ਪੈ ਜਾਣ, ਫਿਰ ਕੀ ਕਰਨਾ। ਇਹ ਤੇਲ ਹੋ ਗਿਆ ਸਾਡਾ ਗਰਮ ਤੇ ਇਹਦੇ 'ਚ ਪਾ ਦਾਂਗੇ ਆਪਾਂ ਪਿਆਜ਼ ਪਹਿਲੋਂ। ਜੇ ਤਾਂ ਲੱਗਿਆ ਸਾਵਲ ਦੇ ਪਾਪਾ ਨੂੰ ਵੀ ਤੇਲ ਬਹੁਤ ਜ਼ਿਆਦਾ ਆ, ਫਿਰ ਤਾਂ ਉਹਨਾਂ ਸਿੱਧਾ ਹੀ ਬੋਲ ਦੇਣਾ, ਖਾਣੀ ਵੀ ਨਹੀਂ ਤੇ ਬੋਲ ਦੇਣਾ ਵੀ ਆਹ ਤੇਲੋਂ ਤੇਲ ਕੀਤਾ ਕੰਮ ਅੱਜ। ਕਿਉਂਕਿ ਮੈਨੂੰ ਆਪ ਪਾ ਤੇ ਮੈਂ ਲਿਆ ਤੇਲ ਜ਼ਿਆਦਾ, ਕਿਉਂਕਿ ਇਹ ਵੈਸੇ ਤੇਲ 'ਚ ਹੀ ਬਣਦੀ, ਜ਼ਿਆਦਾ ਤੇਲ ਪਾਓਗੇ ਫਿਰ ਹੀ ਵਧੀਆ ਬਣੂਗੀ। ਪਿਆਜ਼ ਪਾਤਾ, ਹੁਣ ਪਾਤਾ ਅਦਰਕ ਤੇ ਨਾਲ ਹੀ ਪਾ ਦੇਣਾ ਲਸਣ।
ਸਵਾਦ ਤੇ ਜ਼ਰੂਰ ਬਣੂਗੀ, ਕਿونکہ ਜਿਹਦੇ 'ਚ ਤੇਲ ਪੈ ਜਾਣਾ اوہنے ਸਵਾਦ ਕਿਉਂ ਨਹੀਂ ਬਣਨਾ। ਮੈਂ اوہناں ਦੀ ਖਾਧੀ ਤੇ ਫਿਰ ਮੈਂ ਆਪ ਹੀ ਨੋਟ ਕਰ ਲਿਆ ਕੀ ਕੀ ਪਾਇਆ اوہناں ਨੇ ਵਿੱਚ। ਤੇ ਇਹ ਹੋ ਗਿਆ ਪਿਆਜ਼, ਅਦਰਕ, ਲਸਣ। ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਕੋਈ ਨਹੀਂ, ਇੰਨੇ ਤੇਲ 'ਚ ਤਾਂ ਮੈਂ ਤਿੰਨ ਸਬਜ਼ੀਆਂ ਬਣਾ ਲਾਂ, ਪਰ ਚਲੋ ਅੱਜ ਜ਼ਿਆਦਾ ਤੇਲ ਖਾ ਲੈਂਦੇ ਥੋੜ੍ਹਾ ਜਿਹਾ। ਸੋ ਇਹਨੂੰ ਪਹਿਲੋਂ ਆਪਾਂ ਭੁੰਨ ਲਈਏ, ਫਿਰ ਇਹਦੇ 'ਚ ਮਸਾਲੇ ਪਾਉਂਦੇ ਆਂ। ਲਸਣ ਪਿਆ, ਇਹਦਾ ਕਲਰ ਹੋ ਗਿਆ ਚੇਂਜ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਵਾਲਾ ਮਸਾਲਾ। ਇਹਦੇ 'ਚ ਹੈਗੀ ਆ ਸੌਂਫ, ਮੇਥਰੇ, ਕਾਲੀ ਮਿਰਚ ਤੇ ਥੋੜ੍ਹੀ ਜਿਹੀ ਕਲੌਂਜੀ। ਤੇ ਇਹ ਸਮਝੋ ਜਿਹੜਾ ਅਚਾਰ ਵਾਲਾ ਮਸਾਲਾ ਹੁੰਦਾ, ਅਚਾਰੀ ਮਸਾਲਾ, ਉਹ ਆ ਇਹ ਸਾਰਾ ਜਿਹੜਾ ਆ ਅਸੀਂ ਪੀਸ ਕੇ ਰੱਖਿਆ ਹੋਇਆ, ਤੇ ਇਹਨੂੰ ਪਾ ਦਾਂਗੇ ਵਿੱਚ। ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਜਿੰਨੀ ਕੁ ਤੁਸੀਂ ਖਾਂਦੇ ਉਹਦੇ ਹਿਸਾਬ ਨਾਲ ਪਾ ਲਓ। ਹਲਦੀ ਤੇ ਪਾਵਾਂਗੇ ਜੀਰਾ। ਤੇ ਹੁਣ ਪਾ ਦਾਂਗੇ ਇਹਦੇ 'ਚ ਨਮਕ, ਥੋੜ੍ਹੀ ਜਿਹੀ ਹਲਦੀ ਹੋਰ, ਨਮਕ ਟੇਸਟ ਅਕੋਰਡਿੰਗ। ਲਓ ਜੀ, ਮਸਾਲਾ ਸਾਰਾ ਹੋ ਗਿਆ ਸਾਡਾ ਰੈਡੀ। ਤੇ ਹੁਣ ਆਪਾਂ ਪਾ ਦੇਣਾ ਇਹਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ। ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਪਾਣੀ ਕਿ ਜਿਹੜੇ ਟਮਾਟਰ ਆ ਉਹ ਗਲ ਜਾਣ ਥੋੜ੍ਹੇ ਜਿਹੇ। ਲਓ ਜੀ, ਥੋੜ੍ਹਾ ਜਿਹਾ ਪਾਣੀ ਐਡ ਕਰ ਦਿੱਤਾ। ਬਸ 2 ਕੁ ਮਿੰਟ ਪਕਾ ਕੇ ਤੇ ਆਪਾਂ ਇਹਦੇ 'ਚ ਕਰ ਦੇਣਾ ਐਡ ਹਲਵਾ। ਤੇ ਇਹ ਬਣ ਜਾਣਾ ਜੀ ਸਾਡਾ ਅੱਜ ਅਚਾਰੀ ਹਲਵਾ। ਲਓ ਜੀ, ਹੁਣ ਆਪਾਂ ਪਾ ਦਾਂਗੇ ਇਹਦੇ 'ਚ ਹਲਵਾ।
ਇਹਨੂੰ سارے ਨੂੰ ਕਰ ਦਾਂਗੇ ਮਿਕਸ। ਲਓ ਜੀ, ਕਲਰ ਤੇ ਬੜਾ ਸੋਹਣਾ ਹੈ। ਹੁਣ ਵੇਖੋ ਕਿੱਦਾਂ ਦੀ ਬਣਦੀ ਆ। ਲਓ ਜੀ, ਹਲਵੇ ਨੇ ਛੱਡ ਦਿੱਤਾ ਥੋੜ੍ਹਾ ਜਿਹਾ ਪਾਣੀ, ਤੇ ਪਾਣੀ ਤੁਹਾਨੂੰ ਪਤਾ ਕਿ ਹਲਵਾ ਛੱਡਦਾ ਹੀ ਹੁੰਦਾ ਆ। ਸੋ ਆਪਾਂ ਹੁਣ ਇਹਨੂੰ 5 ਕੁ ਮਿੰਟ ਮੈਂ ਫੁੱਲ ਤੇ ਪਕਾ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਵਾਂਗੇ, ਕਿਉਂਕਿ ਇਹ ਜਿਹੜਾ ਹੈਗਾ ਆ, ਉਸ ਤਰ੍ਹਾਂ ਤਾਂ ਬਹੁਤ ਛੇਤੀ ਬਣ ਜਾਂਦਾ, ਪਰ ਇਹਦੇ ਜਿਹੜੇ ਆ ਛਿਲਕੇ ਆਪਾਂ ਨਾਲ ਹੀ ਰੱਖੇ ਸਿੱਕੜਾਂ ਸਮੇਤ। ਸੋ ਉਹਦੇ ਕਰਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਉਂਦੇ ਹਾਂ। ਲਓ ਜੀ, ਸਬਜ਼ੀ ਤੇ ਗਈ ਜੇ ਸਾਡੀ ਬਣ, ਸੌਫਟ ਹੋ ਗਿਆ ਹਲਵਾ। ਤੇ ਹੁਣ ਖਾਣ ਵਾਲੇ ਆਉਣਗੇ, ਉਹ ਦੱਸਣਗੇ। ਕੈਮਰੇ 'ਚ ਕਲਰ ਨਹੀਂ ਇੰਨਾ ਵਧੀਆ ਆਉਂਦਾ, ਪਰ ਬਹੁਤ ਹੀ ਸੋਹਣਾ ਰੰਗ ਬਣਿਆ ਇਹਦਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਉੱਪਰ ਕੱਟਿਆ ਹੋਇਆ ਫਰੈਸ਼ ਫਰੈਸ਼ ਘਰ ਦਾ ਧਨੀਆ, ਜਿਹਦੀ ਕਿ ਖੁਸ਼ਬੂ ਬਹੁਤ ਹੀ ਵਧੀਆ, ਸਬਜ਼ੀ ਦੀ ਬੜੀ ਵਧੀਆ ਖੁਸ਼ਬੂ ਆ, ਕਿਉਂਕਿ ਇਹ ਬਣਿਆ ਜੀ ਅਚਾਰੀ ਪੇਠਾ, ਅਚਾਰ ਵਾਲਾ ਸਾਰਾ ਜੋ ਆਪਾਂ ਪਾਉਂਦੇ ਹਾਂ ਅਚਾਰ ਦੇ ਵਿੱਚ ਮਸਾਲੇ, ਉਹ ਵਾਲਾ। ਤੇ ਬੜੀ ਵਧੀਆ ਖੁਸ਼ਬੂ ਆ ਰਹੀ ਆ। ਸੋ ਬੱਚਾ ਪਾਰਟੀ ਵੀ ਪਹੁੰਚਣ ਵਾਲੀ ਆ, ਫਿਰ ਕਰਾਉਣੇ ਉਹਨਾਂ ਨੂੰ ਟੇਸਟ ਤੇ ਦੱਸਦੇ ਆ ਤੁਹਾਨੂੰ ਵੀ ਇਹ ਕਿਵੇਂ ਦਾ ਬਣਿਆ ਜੀ। ਮਾਂਹਾਂ ਦੀ ਦਾਲ ਹੀ ਤੇ ਸਾਵਲ ਨੇ ਮੈਨੂੰ ਕਿਹਾ ਸੀ ਕਿ ਬਚਾ ਕੇ ਰੱਖਿਓ, ਤੇ ਇਹ ਸਪੈਸ਼ਲ। ਤੇ ਬਾਕੀ ਹੁਣ ਫਿਰ।
क्या बात है!
क्या बाਤ ਹੈ!
ਸਵਾਦ, ਹਾਂਜੀ।
ਕਿੰਨੀ ਕੁ ਸਵਾਦ?
ਬਹੁਤ ਹੀ ਸਵਾਦ।
ਆਹਾ, ਤੇਲ ਨਹੀਂ ਪੁੱਛੋਗੇ ਕਿੰਨਾ ਪਾਇਆ? ਨਹੀਂ, ਅਸਲ 'ਚ ਨਾ, ਹੈਂ?
ਪਤਾ ਮੈਨੂੰ, ਤੁਸੀਂ ਪਾਇਆ ਹੀ ਨਹੀਂ।
ਉਹ ਲੈ ਲਓ, ਤੇਲ ਪਾਇਆ ਮੈਂ, ਕਿੰਨਾ ਤੇਲ ਪਾਇਆ ਇਹਦੇ 'ਚ। ਅੱਛਾ। ਉਹਦੇ 'ਚ ਇਹਨੇ ਪੀ ਲਿਆ ਤੇਲ, ਤੇ ਮੈਂ ਤੇ ਸੋਚਿਆ ਕਿ ਸ਼ਾਇਦ ਇਹਨੇ ਉੱਪਰ, ਇਹਨੇ ਹਲਵੇ ਨੇ ਪੀ ਲਿਆ।
ਠੀਕ ਆ, ਮੈਂ ਪਤਾ ਨਹੀਂ ਕਿੰਨੇ ਪੀ ਲਿਆ।
ਤੇਲ ਹਲਵਾ ਹੀ ਪੀ ਗਿਆ।
ਅੱਛਾ ਜੀ, ਇੰਨਾ ਤੇਲ ਪਾਇਆ?
ਹਾਂ, ਘੱਟੋ ਘੱਟ ਦੋ ਕੜਛੀਆਂ ਹੋਣੀਆਂ ਮੈਨੂੰ ਲੱਗਣ ਡਿਆ। ਮੈਂ ਕਿਹਾ ਇੰਨੇ 'ਚ ਤਾਂ ਮੈਂ ਤਿੰਨ ਸਬਜ਼ੀਆਂ ਬਣਾ ਲਾਂ ਜਿੰਨਾ ਮੈਂ ਤੇਲ ਪਾ ਤਾ। ਤਾਂ ਉਹੀ ਗੱਲ ਆ, ਸਬਜ਼ੀਆਂ ਕਿਉਂ ਸਵਾਦ ਬਣਦੀਆਂ? ਕਿਉਂਕਿ ਉਹਨਾਂ ਦੇ ਵਿੱਚ ਪ੍ਰੋਪਰ ਆਇਲ ਹੁੰਦਾ ਆ, ਘਿਓ, ਆਇਲ ਜੋ ਵੀ ਹੁੰਦਾ। ਜਦੋਂ ਮਸਾਲੇ ਪੂਰੇ ਪੈ ਜਾਣ, ਫਿਰ ਹਰ ਚੀਜ਼ ਸਵਾਦ ਹੀ ਸਵਾਦ ਆ।
ਪਰ ਜਿਹੜੀ ਤੁਸੀਂ ਮੈਸ਼ੀ ਸਬਜ਼ੀ ਬਣਾਉਂਦੇ ਹੋ, ਉਹ ਵੀ ਬਹੁਤ ਸਵਾਦ ਬਣਦੀ ਹੈ।
ਉਹ ਵਾਲੀ, ਹਾਂ, ਉਹ ਵੀ ਸਵਾਦ ਬਣਦੀ।
ਉਹ 'ਚ ਤੇ ਤੁਸੀਂ ਇੱਕ ਚਮਚ ਵੀ ਤੇਲ ਦਾ ਨਹੀਂ ਪਾਉਂਦੇ।
ਠੀਕ ਆ ਜੀ।
ਸੱਚੀ ਬਹੁਤ ਸਵਾਦ ਹੈ।
Thank you ਜੀ। ਜੋਤ ਸਿੰਘ ਜੀ, ਤੇ ਇਹਨਾਂ ਨੇ ਸਵੇਰ ਦਾ ਫੁਲਕਾ ਨਹੀਂ ਖਾਧਾ, ਟਿਫਨ ਇਸ ਤਰ੍ਹਾਂ ਹੀ ਲੈ ਕੇ ਆ ਗਏ ਨੇ ਮੇਰੇ ਬਾਬਾ ਜੀ।
ਦਾਲ ਨਹੀਂ ਦੇ ਸਕਦਾ।
ਤੇ ਹੁਣ ਕਹਿੰਦੇ ਆ ਕਿ ਦਾਲ ਹੈਗੀ ਮੰਮਾ, ਉਹ ਤਾਂ ਬੱਚਿਆਂ ਨੇ ਲੈ ਲਈ। ਤੇ ਮੈਨੂੰ ਪਤਾ ਸੀ ਕਿ ਇਹਨੂੰ ਦਾਲ ਬੜੀ ਪਸੰਦ ਆ ਤੇ ਮੈਂ ਇਹਦੇ ਲਈ ਰੱਖੀ ਸੀ। ਹੁਣ ਤੁਸੀਂ ਫਰਿੱਜ 'ਚ ਵੜ ਵੜ ਕੇ ਕੀ ਕਰੋਗੇ? ਵੜ ਸਕਦੇ ਵਿੱਚ ਇਹਦੇ ਤੇ ਵੜ ਜਾਓ। ਵੜੋਗੇ ਤਾਂ ਮੇਰੀ ਚਾਹ ਉਬਲ ਗਈ। ਤੇ ਆ ਲਓ ਜੀ, ਮੈਂ ਸਭ ਦਾਲ ਗਰਮ ਕਰਦਾ ਲੱਗੀ ਆ। ਹੈਲੋ, ਤੁਹਾਡੇ ਨਾਲ ਗੱਲ ਕਰ ਰਹੀ ਆ। ਬੜੀ ਸ਼ਰਮ ਆਉਂਦੀ ਹੈ ਇਹਨੂੰ। ਸ਼ਰਮ ਆਉਂਦੀ ਹੈ? ਹੈਲੋ, ਲੱਗਦਾ ਤੇ ਇੰਝ ਹੀ ਹੈ। ਸੋ ਇਹ ਸੀ ਜੀ ਸਾਡੀ।
ਸੱਚੀ ਦੱਸਾਂ, ਲੱਗਦਾ ਨਹੀਂ ਕਿ ਵੀ ਇਹਦੇ ਵਿੱਚ ਤੇਲ ਪਾਇਆ ਭਾਬੀ ਜੀ।
ਅੱਛਾ, ਇੱਥੋਂ ਕੀ ਲੱਭਣਾ, ਇੱਥੇ ਤਾਂ ਕੁਛ ਵੀ ਨਹੀਂ ਇਹੋ ਜਿਹਾ। ਇਹ ਮੈਨੂੰ ਲੱਗਦਾ ਸਾਰੇ ਬੱਚੇ ਜਾ ਕੇ ਆਹੀ ਕੁਛ ਕਰਦੇ ਹੋਣੇ ਘਰੇ। ਇਹਨੇ ਹੁਣ ਸਾਰੀ ਫਰਿੱਜ ਵੇਖਣੀ ਆ ਵੀ ਉਹਦੇ 'ਚ ਕੀ ਹੈਗਾ, ਕੀ ਨਹੀਂ ਹੈਗਾ। ਸਬਜ਼ੀ ਜੀ ਬਹੁਤ ਵਧੀਆ ਬਣੀ ਆ, ਸੋ ਬਣਾ ਕੇ ਜ਼ਰੂਰ ਦੇਖਿਓ, ਬੜੀ ਵਧੀਆ ਬਣੀ ਆ। ਮੈਂ ਵੀ ਜਿਹੜੀ ਆ ਮੇਰੇ ਨੇਬਰ ਆ, ਉਹਨਾਂ ਦੀ ਰੈਸਪੀ ਆ, ਉਹਨਾਂ ਤੋਂ ਲਈ ਮੈਂ, ਕਿਉਂਕਿ ਉਹਨਾਂ ਨੇ ਇੱਕ ਦਿਨ ਬਣਾ ਕੇ ਭੇਜੀ ਸੀ, ਮੈਨੂੰ ਬੜੀ ਚੰਗੀ ਲੱਗੀ। ਮੈਂ ਤਾਂ ਬਹੁਤ ਥੋੜ੍ਹੀ ਜਿਹੀ ਖਾਧੀ, ਉਹ ਵੀ ਤੁਸੀਂ ਖਾਧੀ।
ਤਿੱਖਾ ਖਾਂਦੇ, ਹਾਂਜੀ।
ਉਹ ਤੇ ਕਾਫੀ ਤਿੱਖੀ ਸੀ, ਪਰ ਮੈਂ ਆਪਣੇ ਹਿਸਾਬ ਨਾਲ ਬਣਾਈ ਕਿ ਜ਼ਿਆਦਾ ਹੀ ਤਿੱਖਾ। ਉਹਨਾਂ ਵਾਲੀ ਤਾਂ ਇੰਨੀ ਸਵਾਦ ਸੀ ਨਾ, ਪਰ ਮੈਂ ਇੰਨੀ ਕੁ ਲਈ ਮਾੜੀ ਜਿਹੀ, ਬਾਕੀ ਦਲਜੀਤ ਦੀ ਨੇ ਖਾਧੀ ਹੈ, ਬਹੁਤ ਸਵਾਦ ਸੀ ਉਹ ਵੀ ਸਬਜ਼ੀ। ਤੇ ਉਹਨਾਂ ਦੀ ਰੈਸਪੀ ਆਪਾਂ ਚੁੱਕ ਲਈ ਤੇ ਆਪਣੇ ਹਿਸਾਬ ਨਾਲ ਬਣਾਈ ਤੇ ਪਰ ਤੁਸੀਂ ਟਰਾਈ ਕਰਿਓ ਜ਼ਰੂਰ, ਬਣਾ ਕੇ ਦੇਖਿਓ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।